ਲਓ ਸਾਧ ਸੰਗਤ ਜੀ, ਅੱਜ ਗਰਾਊਂਡ 'ਚ ਪ੍ਰੋਗਰਾਮ ਆ। ਬਾਬੇ ਦੀ ਕਿਰਪਾ ਨਾਲ ਸੁਖਨੇ ਵਾਲੇ ਸੰਤਾਂ ਨੇ ਸਾਰਾ ਪ੍ਰੋਗਰਾਮ ਕਰਿਆ। ਵੇਖੋ ਸੰਗਤ ਤੇ ਸੰਗਤ, ਬਹੁਤ ਸੰਗਤ ਆ ਰਹੀ ਹੈ। ਚਾਹ ਪਕੌੜਾ ਦਾ ਲੰਗਰ ਚੱਲ ਰਿਹਾ ਫਿਲਹਾਲ। ਕੀਰਤਨ ਦੀਵਾਨ ਤੋਂ ਬਾਅਦ ਦੂਜੇ ਲੰਗਰ ਦੀ ਸੇਵਾ ਚੱਲੂਗੀ। ਆਪਣੇ ਸੇਵਾਦਾਰ ਸੇਵਾ ਨਿਭਾਈ ਜਾਂਦੇ ਆ। ਗੁਰਭੇਜ ਧਾਲੀਵਾਲ ਬਾਈ ਹੋਰੀਂ ਆ ਸਾਰੇ। ਸੋਹਣ ਸਿੰਘ ਨਾ ਮਾਰ ਬੱਚੇ ਦੇ, ਇਹਦੇ ਛੰਡ ਵੀ ਦੇ, ਕੋਈ ਚੱਕਰ ਨਹੀਂ, ਮੈਂ ਵੀਡੀਓ 'ਚ ਹੀ ਕਹੀ ਜਾਂਦਾ। ਹੋਈ ਐ ਨੂੰ ਬਸ ਥੱਲੇ ਨੂੰ ਹੋ ਜਾ।
ਸਾਧੂਆਂ ਦੀ ਛੋਹ ਪ੍ਰਾਪਤ ਹੋ ਜਾਵੇ, ਸਾਧੂਆਂ ਦੇ ਦਰਸ਼ਨ ਮੇਲੇ ਹੋ ਜਾਣ।
ਬਰਤਨ ਸਾਫ਼ ਦੀ ਸੇਵਾ ਭਾਈ ਚੱਲੀ ਜਾਂਦੀ ਆ। ਮਹਾਰਾਜ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ ਪ੍ਰਮਾਤਮਾ ਇਹਨਾਂ ਨੂੰ, ਲੰਬੀ ਉਮਰ ਦੇਵੇ, ਹੋਰ ਤਰੱਕੀ ਦੇਵੇ। ਬਹੁਤ ਚੰਗੀ ਗੱਲ ਆ। ਥੋੜ੍ਹਾ ਜਿਹਾ ਸਾਨੂੰ ਪਿੰਡ ਨੂੰ ਯਾਨੀ ਕਿ ਲੇਟ ਪਤਾ ਲੱਗਿਆ। ਤਾਇਆ ਆਪਣਾ ਆਪਦੀ ਹਾਜ਼ਰੀ ਨਿਭਾਉਂਦਾ ਆ, ਪਾਣੀ ਗਰਮ ਕਰਦਾ ਆ।
ਸਾਧੂ ਅਮੀਰ ਕੋਲੋਂ ਵੱਡਾ ਹੋਵੇ।
ਕਿੱਧਰ? ਉੱਥੇ। ਅੱਛਾ, ਉਹਨਾਂ ਤੋਂ ਆਪਾਂ ਕੀ ਲੈਣਾ?
ਮਾਤਾ ਸੰਗਤ।
ਓ ਬੱਚੇ, ਉਰਾਂ ਆਓ ਐਂਦੀ। ਉਰਾਂ ਆ ਜਾਓ, ਉਰਾਂ, ਉਰਾਂ ਆਓ ਮੇਰੇ ਪੁੱਤ, ਭੱਜ ਕੇ ਆ ਜਾਓ, ਸਾਰੇ ਆ ਜਾਓ, ਸਾਰੇ ਆ ਜਾਓ, ਸਾਰੇ ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ ਬਈ।
ਮੇਰੇ ਮਹਿਲਾਂ ਵਿੱਚ ਛਕੋ।
ਉਹ ਕਹਿੰਦੇ ਬੱਚਿਆਂ ਨੂੰ ਅਵੇਅਰ ਕਰਨਾ, ਬੱਚਿਆਂ ਨੂੰ ਸੇਵਾ ਤੇ ਲਾਓ, ਆ ਜਾਓ। ਮੈਂ ਕਿਹਾ ਆਪਣੇ ਆਪ ਦੇ ਬੱਚੇ ਬਹੁਤ ਚੰਗੇ ਬੱਚੇ ਆ। ਆ ਜਾਓ, ਆ ਜਾਓ, ਆ ਜਾਓ ਮੇਰੇ ਪੁੱਤ। ਢਾਲੀ ਵਾਲਾ ਆ ਜਾ, ਆ ਜਾ ਮੇਰਾ ਪੁੱਤ, ਸੇਵਾ ਕਰਨੀ ਆ।
ਜਿਹੜੀ ਘਰ ਵਿੱਚ ਪ੍ਰਤਿਮਾ ਲੱਗੀ ਹੋਈ ਹੈ ਮਾਤਾ ਦੀ, ਉਹਨੂੰ ਭੋਗ ਲਗਾਉਂਦਾ ਹੈ।
ਆਜੋ, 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 ਆਜੋ ਮੇਰੇ ਪੁੱਤ, ਆਜੋ, ਆਜੋ, ਆਜੋ ਹਰਿਆਣਵੀ।
ਮੈਂ ਲੱਗਾ ਮਹਾਰਾਜ ਭੋਜਨ ਛਕੋ।
ਲੈ ਸੇਵਾ ਸੂਵਾ ਕਰਾਓ ਨਾਲ, ਉੱਥੇ ਨਹੀਂ ਬਹਿਣਾ, ਭੈੜੇ ਲੱਗਦਾ। ਚੰਗਾ, ਕੋਈ ਵੀ ਸੇਵਾ ਲੈ ਲਓ, ਕੋਈ ਵੀ।
ਠਾਕੁਰ ਭਗਵਾਨ ਦੀਆਂ ਮੂਰਤੀਆਂ ਨੇ ਛੋਟੀਆਂ ਛੋਟੀਆਂ।
ਲਓ ਜੀ, ਸੰਗਤ ਦੂਰੋਂ ਦੂਰੋਂ ਵੱਖ-ਵੱਖ ਪਿੰਡਾਂ ਤੋਂ, ਸੁਖਨੇ ਅਬਲੂ ਤੋਂ, ਦੋਦੇ ਤੋਂ ਤੇ ਦੂਰੋਂ ਦੂਰੋਂ ਪਹੁੰਚ ਚੁੱਕੀ ਆ ਤੇ ਪਹੁੰਚੀ ਵੀ ਜਾਂਦੀ ਆ। ਤੇ
ਅੱਜ ਕੱਲ੍ਹ ਦੇ ਲੋਕ ਵਿਗਿਆਨੀ ਹੋ ਗਏ, ਕਹਿਣ ਲੱਗੇ ਵੀ ਇਹ ਮੂਰਤੀਆਂ ਨੂੰ ਮੰਨਣਾ ਨਹੀਂ।
ਸੋਹਣ ਹੈਂਡੀਕੈਪਟ ਮਸੇਰਾਂ ਦੀ ਸੇਵਾ ਕਰਦਾ ਹੋਇਆ। ਪਰਮਾਤਮਾ ਸੋਹਣ ਨੂੰ ਲੰਮੀ ਉਮਰ ਦੇਵੇ ਤੇ ਮਾਣੂ ਦਾ ਛੇਤੀ ਛੇਤੀ ਵਿਆਹ ਕਰ ਦੇ ਤੇ ਸਮਾਈਲ ਦੀ ਨੂੰ ਬਹੂ ਮਿਲ ਜੇ। ਅਸਲਾਮੁ ਅਲੈਕਮ ਵਾਲੀ ਕਹਿਣ ਵਾਲੀ, ਰੋਟੀ ਪਕਾਉਣ ਵਾਲੀ ਬਹੂ ਮਿਲ ਜੇ।
ਤੇ ਦਰਸ਼ਨ ਵੀ ਦੇ। ਅੱਜ ਸਾਰੇ ਲੋਕ ਮੰਨਦੇ।
ਤੇ ਸਾਰੇ ਭਰਾ ਵੀਡੀਓ ਨੂੰ ਸ਼ੇਅਰ ਕਰਿਓ ਜੇ, ਕਮੈਂਟ ਕਰਿਓ ਜੇ। ਵੱਖ-ਵੱਖ ਪੈਰ ਚ ਵੱਜਿਆ।
ਤੇ ਰਾਜਾ ਬੇਟਾ ਕਹਿਣ ਲੱਗਾ ਜੀ, ਭੋਗ ਤੇ ਮੈਂ ਪਹਿਲਾਂ ਮਾਤਾ ਨੂੰ ਲਵਾ ਦਿੱਤਾ। ਕਸੌਟੀ ਹੈ ਨਾ, ਰਾਮ ਕਸੌਟੀ, ਰਾਮ ਅੱਗੇ ਝੂਠਾ ਸਹਿ ਨਾ ਕੋਈ।
ਆਪੋ ਆਪਣੀਆਂ ਬਈ ਵੀਡੀਓ ਵੇਖ ਲਿਓ ਜੇ, ਪੇਜ ਤੇ ਪਾਉਂਗਾ, ਵੇਖ ਕੇ ਆਪੋ ਆਪਣੀ ਮਹਾਰਾਜ, ਆਪੋ ਆਪਣੀ ਬਈ ਵੇਖ ਕੇ ਤੇ ਸ਼ੇਅਰ ਕਰ ਦਿਓ ਜੇ, ਕਮੈਂਟ ਕਰ ਦਿਓ ਜਿਹਦੀ ਜਿਹਦੀ ਵਿੱਚ ਤਸਵੀਰ ਕੈਪਚਰ। ਕਿਵੇਂ, ਠੀਕ ਹੈ ਹੁਣ ਤੂੰ? ਹੋਰ ਜੀ, ਸੇਵਾਦਾਰ।
ਪਹਿਲਾਂ ਅਸੀਂ ਆਪਣੇ ਠਾਕੁਰਾਂ ਨੂੰ ਭੋਗ ਲਵਾਵਾਂਗੇ, ਇਹ ਭੋਜਨ ਜੂਠਾ ਤੋਂ ਪਹਿਲਾਂ ਹੀ ਕਰ ਦਿੱਤਾ। ਫੇਰ ਮਹਾਰਾਜ ਕਹਿੰਦੇ ਭੋਜਨ ਦੁਬਾਰਾ ਤਿਆਰ ਕਰੋ।
ਬਾਬਾ ਜੀ ਰਾਏ ਮਸ਼ਵਰਾ ਕਰਦੇ ਹੋਏ। ਸੇਵਾਦਾਰ ਭਿੱਲਾ ਸਿੰਘ। ਪਿੰਡ ਦਾ ਹਰ ਘਰ ਦਾ ਇੱਕ ਜੀਅ ਪਹੁੰਚਿਆ। ਇਹ ਗਰਾਊਂਡ ਦੀ ਜਗ੍ਹਾ ਖੁੱਲ੍ਹੀ ਆ, ਖੁੱਲ੍ਹੀ ਹੋਣ ਕਰਕੇ ਥੋੜ੍ਹਾ ਜਿਹਾ ਇਕੱਠ ਘੱਟ ਲੱਗਦਾ, ਪਰ ਬਹੁਤ ਇਕੱਠ ਆ। ਅਜੇ ਹੋਰ ਵੀ ਸੰਗਤ ਬਹੁਤ ਪਹੁੰਚ ਰਹੀ ਆ, ਜਿਵੇਂ ਜਿਵੇਂ ਟਾਈਮ ਹੁੰਦਾ ਜਾਂਦਾ, ਕਿਉਂਕਿ ਪੱਠਾ ਨੀਰਾ 100 ਘਰਾਂ 'ਚ ਬੁੜੀਆਂ ਨੇ ਆਪੋ ਆਪਣੇ ਕੰਮ ਕਰਨੇ ਹੁੰਦੇ ਆ, ਬੱਚਿਆਂ ਨਾਲ ਫੈਮਿਲੀ ਨਾਲ ਪਹੁੰਚਣਾ ਹੁੰਦਾ। ਆਹ ਸਾਰੀ ਸਮੂਹ ਨਗਰ ਦੀ ਪੰਚਾਇਤ ਆ। ਜੇ ਇਹ ਸਮਾਗਮ ਹਰ ਸਾਲ ਹੋਵੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜੂਗੀ। ਕੌਣੀ ਵਾਸਤੇ ਬਹੁਤ ਮਾਣ ਦੀ ਗੱਲ ਆ, ਬਹੁਤ ਵੱਡਾ ਇਹ ਯਾਦਗਾਰੀ ਮੇਲਾ ਹੋ ਸਕਦਾ ਜੇ ਹਰ ਸਾਲ। ਬਾਬਾ, ਕਿੰਨਾਂ ਨੇ ਕਰਾਇਆ ਪਾਠ ਇਹ? ਹੈਂ? ਤੁਹਾਡਾ ਪਿੰਡ ਕੌਣੀ ਆ?
ਹਾਂਜੀ।
ਇਹ ਸੁਖਨੇ ਵਾਲੇ ਸੰਤਾਂ ਨੇ ਕਰਾਇਆ ਪਾਠ। ਆਪਣੇ ਪਿੰਡ ਦੇ ਸੰਤ ਹੋਏ ਆ, ਉਹਨਾਂ ਦੀ ਯਾਦ ਦੇ ਵਿੱਚ। ਇਹ ਨੌਲੇਜ ਇਕੱਠੀ ਕਰਨਾ ਤੇਰਾ ਹੱਕ ਬਣਦਾ, ਕਿਉਂਕਿ ਤੂੰ ਮੇਰਾ ਅੰਮ੍ਰਿਤ ਛਕਿਆ। ਸਮਝ ਆ ਗਈ? ਇਹਨੂੰ ਦਿਮਾਗ ਦੇ ਵਿੱਚ ਰਿਕਾਰਡ ਕਰਿਆ ਕਰੋ ਅੰਦਰ ਨੂੰ ਗੱਲਾਂ, ਵੀ ਇਹ ਜੇ ਇੱਥੇ ਸਮਾਗਮ ਹੋਇਆ ਤੇ ਕਿਉਂ ਹੋਇਆ, ਕਿਹੜੀ ਗੱਲ ਤੋਂ। ਸਾਹਿਬ ਠੀਕ ਆ? ਓਕੇ, ਬਾਕੀ ਬਹੁਤ ਸਹੀ ਆ।
ਲਓ ਜੀ, ਆਪਣਾ ਕੰਮ ਹੁੰਦਾ ਹਰ ਚਿਹਰੇ ਨੂੰ ਕੈਪਚਰ ਕਰਨਾ। ਕੱਲਾ ਕੱਲਾ ਚਿਹਰਾ ਆਪਾਂ ਕੈਪਚਰ ਕਰਤਾ, ਇਹਦੇ ਵਿੱਚ ਯਾਦਾਂ ਰਹਿ ਜਾਂਦੀਆਂ। ਕਈ ਵਾਰਾਂ ਬਹੁਤ ਬੰਦੇ ਮਿਸ ਹੋ ਜਾਂਦੇ ਜ਼ਿੰਦਗੀ ਚੋਂ। ਇਹ ਸਟਾਲਾਂ ਲੱਗੀਆਂ ਵੇਖ ਲਓ ਬਾਈ, ਤੇ ਇਹੀ ਜੇ ਕਿਤੇ ਹਰ ਸਾਲ ਹੋਵੇ ਤੇ ਮੈਂ ਨਾ ਪੌਂ 12 ਹੋ ਜਾਣਗੀਆਂ, ਪੌਂ 12।
ਕਿਰਪਾ ਕਰਕੇ ਠਾਕੁਰ ਨੂੰ ਭੋਗ ਲਗਾਓ ਤੇ ਛਕੋ।
ਕੀ ਲੈ ਕੇ ਆਇਆ ਬਾਈ ਤੂੰ?
ਤੇ ਪਿਆਰਿਓ, ਉਹ ਰੱਬ ਦੇ ਪਿਆਰਿਆਂ ਨੇ ਭੋਗ ਛਕਿਆ।
ਕਾਹਦਾ?
ਲੇਡੀਜ਼ ਸਮਾਨ 20 ਰੁਪਏ।
ਭੋਗ ਲਗਾਇਆ।
ਮੇਲਿਆਂ ਤੇ ਜਾਂਦੇ ਰਹਿੰਦੇ?
ਅਰਦਾਸ ਕੀਤੀ। ਆਪਾਂ ਵੀ ਸਾਧੂ ਮਹਾਤਮਾ ਨੂੰ ਜੇਕਰ
ਤੇ ਲਓ ਜੀ, ਵੀਰੇ, ਭੈਣੇ, ਭਰਾਵੇ, ਸਾਰੇ ਜਿੰਨੇ ਵੀ ਆ ਵੀਡੀਓ ਵੇਂਹਦੇ ਆ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ YouTube ਤੇ ਵੇਹਣੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਸਾਰਿਆਂ ਦਾ ਧੰਨਵਾਦ ਤੇ ਲਵ you. Okay report.